ਡੈਡੀ ਜੀ ਬੈਠੇ ਜੇ?
ਹਾਂਜੀ।
ਓਏ ਉਹ ਨਾ ਕਰਨ ਨੂੰ ਕੀਤਾ ਸੀ ਮੈਂ ਫੋਨ।
ਅੱਛਾ।
ਤੇ ਉਦਾਂ ਦੇ ਹਾਲ ਚਾਲ ਤੇ ਮੈਂ ਪੁੱਛਿਆ ਸੀ ਤੇ ਕਹਿੰਦਾ ਸੀ ਕੰਮ ਕਾਰ ਠੀਕ ਵਾ, ਵਾਹਵਾ ਚਿਰ ਕਰਦਾ ਰਿਹਾ ਮੇਰੇ ਨਾਲ ਗੱਲਾਂ।
ਕੰਮ ਕੁਮ ਹੀ ਕੋਈ ਉਹਦੇ ਨਾਲ?
ਕੰਮ ਇਹੋ ਹੀ ਆ, ਤੁਹਾਨੂੰ ਵੀ ਪਤਾ ਹੀ ਆ। ਉਹ ਮੈਂ ਕਿਹਾ ਵੀ ਚੱਲ ਵੀਹ ਕੁ ਹਜ਼ਾਰ ਰੁਪਈਆ ਹੀ ਪਾ, ਤੇ ਉਹ ਕਹਿਣ ਡਿਆ ਮੈਂ ਲੱਖ ਰੁਪਈਆ ਪਾਇਆ ਡੈਡੀ ਹੁਣਾਂ ਨੂੰ, ਤੇ ਉਹਨਾਂ ਕੋਲ ਲੈ ਲਈ।
ਹੂੰ ਹੂੰ।
ਤੁਹਾਨੂੰ ਫੋਨ ਨਹੀਂ ਕੀਤਾ ਉਹਨੇ?
ਯਾਰ ਮੈਨੂੰ ਨਹੀਂ ਆਇਆ ਉਹਦਾ ਫੋਨ। ਪੈਸੇ ਤੇ ਉਹਨੇ ਮੈਨੂੰ ਘਲਾਇਆ ਵਾ ਲੱਖ ਰੁਪਈਆ, ਤੇ ਪਰ ਪੈ ਉਹਨੇ ਮੈਨੂੰ ਇਹ ਨਹੀਂ ਕਿਹਾ ਵੀ ਲਵਲੀ ਨੂੰ ਦੇ ਦਿਓ ਜਾਂ ਕਿੱਦਾਂ ਵਾ। ਮੈਨੂੰ ਅਜੇ ਤੱਕ ਨਹੀਂ ਉਹਦਾ ਫੋਨ ਆਇਆ।
ਉਹ ਚੱਲ ਉਹਨੇ ਕਿਹਾ ਤੇ ਹੈਗਾ ਹੀ ਆ, ਚੱਲ ਤੁਸੀਂ ਦੇ ਦਿਓ ਹਾਂ ਉੱਥੋਂ। ਕਰ ਦੂਗਾ ਕੱਲ ਨੂੰ ਕਰ ਦੂਗਾ, ਨਹੀਂ ਟਾਈਮ ਲੱਗਾ ਹੋਣਾ ਉਹਦਾ।
ਮੇਰੀ ਗੱਲ ਸੁਣ, ਹੁਣ ਪੈਸੇ ਉਹਦੇ ਆ, ਉਹਦਾ ਮੈਨੂੰ ਫੋਨ ਆਊਗਾ ਤੇ ਫੇਰ ਹੀ ਮੈਂ ਤੈਨੂੰ ਦਊਂਗਾ। ਮੈਂ ਇਦਾਂ ਦੇ ਕੇ ਤੇ ਲੜਾਈ ਪਾਉਣੀ ਘਰ।
ਉਹ ਪੈਸੇ ਉਹਨੇ ਵਰਤਣਾ ਤੇ ਘੱਲੇ ਆ।
ਉਹ ਘਲਾਏ ਤੇ ਵਰਤਣ ਵਾਸਤੇ, ਹੁਣ ਜਾਂ ਤੇ ਤੈਨੂੰ ਘਲਾਉਂਦਾ, ਜੇ ਹਾਂ ਕੀਤੀ ਤੇ ਤੇਰੇ ਖਾਤੇ 'ਚ ਪਾ ਦਿੰਦਾ ਉਹ।
ਕੋਈ ਆਂਦਾ ਸੀ ਮੇਰੇ ਕੋਲ ਇੱਥੇ ਖਰਚਾ ਵਰਚਾ ਹੀ ਰਹਿ ਗਿਆ ਵਾ, ਨਹੀਂ ਤੇ ਮੈਂ ਪਾ ਦੇਣੇ ਸੀ, ਤੇ ਚੱਲ ਉਹਨਾਂ ਕੋਲ ਲੈ ਲਈ ਤੂੰ, ਮੈਂ ਪਾਏ ਸੀ ਮੰਮੀ ਡੈਡੀ ਨੂੰ।
ਤੂੰ ਇਦਾਂ ਕਰਾ ਕਰ, ਉਹਦਾ ਮੈਨੂੰ ਕਰਾ ਫੋਨ ਤੇ ਫੇਰ ਮੈਂ ਪੈਸੇ ਦੇਣੇ ਆ ਲਵਲੀ, ਇਦਾਂ ਮੈਂ ਪੈਸੇ ਨਹੀਂ ਦੇਣੇ।
ਹੂੰ। ਚੱਲ ਮੰਮੀ ਨੂੰ ਪੁੱਛ ਲਓ, ਕੀ ਪਤਾ ਆਇਆ ਹੋਏ ਫੋਨ ਕਿਤੇ ਉਹਨਾਂ ਨੂੰ ਹੀ ਆਇਆ ਹੋਏ।
ਚਲੋ ਆਪੇ ਉਹਨੇ ਦੱਸ ਦੇਣਾ ਤੇਰੀ ਮਾਂ ਨੇ ਮੈਨੂੰ ਜੇ ਆਇਆ ਫੋਨ।
ਉਹ ਚੱਲ ਆਪ ਪੁੱਛ ਲਿਓ, ਇੱਕੋ ਦਿਨ ਹੀ ਰਹਿ ਗਿਆ ਵਾ, ਮੈਂ ਤਾਂ ਡਿਆ ਸੀ ਕਹਿਣ, ਮੈਂ ਚੱਲ ਗੱਡੀ ਤੇ ਘਰ ਆਉਂਦੀ।
ਉਹ ਚੱਲ ਕੋਈ ਗੱਲ ਨਹੀਂ, ਕਰਦੇ ਆ ਫਿਰ, ਮਾਂ ਤੇਰੀ ਨੂੰ ਮੈਂ ਪੁੱਛ ਲੈਣਾ।
ਡੈਡੀ ਜੀ ਚੱਲ ਇੱਕ ਵਾਰੀ ਮੰਮੀ ਨੂੰ ਪੁੱਛ ਲੈਂਦੇ ਤੇ ਚੱਲ।
ਉਹ ਚੱਲ ਪੁੱਤ ਕੋਈ ਗੱਲ ਨੀ, ਮੈਂ ਪੁੱਛਦਾ ਉਹਨੂੰ।
ਹੂੰ।
ਆ ਗੱਲ ਸੁਣਿਓ ਮੜੀ ਜੀ।
ਲੱਗਦਾ ਫੇਰ ਕੋਈ ਪੰਗਾ ਖੜਾ ਹੋ ਗਿਆ।
ਇਹ ਹੈ ਪਤਾ ਨਹੀਂ ਕਿੱਥੇ ਆ। ਜਿੱਦਾਂ ਮੰਮੀ ਨੇ ਮੇਰੀ ਬੇਇੱਜ਼ਤੀ ਕੀਤੀ ਹੈ ਨਾ ਅੱਜ, ਅੱਜ ਨਾ ਮੈਂ ਸਾਰੀ ਗੱਲ ਦੱਸਣੀ ਆ। ਜੇ ਕਿਤੇ ਹੁਣ ਇਹਨਾਂ ਨਾਲ ਕੂ ਵੀ ਜਾਣਗੇ ਨਾ ਤੇ ਮੇਰਾ ਨਾਂ ਵਟਾ ਦੇਣਾ। ਸੱਚੀ ਮੰਮੀ ਨੇ ਤਾਂ ਇੰਨੀ ਜ਼ਿਆਦਾ ਬੇਇੱਜ਼ਤੀ ਕੀਤੀ, ਪੇਕਿਆਂ ਤੱਕ ਨੌਲ ਕੇ ਰਾਤੀ ਆ। ਪਤਾ ਨਹੀਂ ਵੀ ਹੈ ਕਿੱਥੇ ਆਈ। ਅੱਜ ਜੋ ਵੀ ਹੋਊ ਤਾਂ ਹੋ ਜੂ ਫਿਰ।
ਉਹ ਹੋਇਆ ਕੀ ਆ?
ਤੁਸੀਂ ਇੱਥੇ ਅੰਦਰ ਤੇ ਆਓ, ਮੇਰੀ ਗੱਲ ਤਾਂ ਸੁਣੋ ਇੱਥੇ ਬਹਿ ਕੇ।
ਓਹੋ, ਮੈਂ ਪੈਸੇ ਮੰਗਣ ਡਿਆ ਸੀ ਉਹਨਾਂ ਕੋਲ, ਦੱਸ।
ਪੈਸੇ ਨਹੀਂ ਉਹਨਾਂ ਨੇ ਦੇਣੇ ਹੈਗੇ, ਤੁਸੀਂ ਤੇ ਐਵੇਂ ਡੇ ਉਹਨਾਂ ਦੇ ਤਰਲੇ ਮਾਰਨ। ਮੰਗਤਿਆਂ ਵਾਂਗੂ ਮੰਗਦੇ ਰਹਿੰਦੇ ਤਾਂ ਹੁਣ ਨਾ ਮੰਗਿਓ ਤੁਸੀਂ, ਰਹਿਣ ਦਿਓ।
ਕਿਉਂ, ਹੋਇਆ ਕੀ ਆ? ਉਹ ਗੱਲ ਦਾ ਤੇ ਪਤਾ ਲੱਗੇ।
ਹੋਣਾ ਕੀ ਆ,
ਕੀ ਹੋਇਆ ਵਾ?
ਮੰਮੀ ਇੱਥੇ ਆਏ ਮੇਰੇ ਕੋਲ, ਇਹ ਤੁਸੀਂ ਇਹ ਕਰਨ ਨੂੰ ਫੋਨ ਕੀਤਾ ਵਾ ਇਹ।
ਹੂੰ।
ਮੈਂ ਕਿਹਾ ਜੇ ਕਰਤਾ ਵਾ ਕਰਨ ਨੂੰ ਫੋਨ ਤੇ ਕੀ ਹੋ ਗਿਆ ਵਾ?
ਉਹਨੂੰ ਕਿੱਥੋਂ ਪਤਾ ਲੱਗ ਗਿਆ?
ਫਿਰ ਕੀ, ਉਹਦਾ ਵੱਡਾ ਭਰਾ ਹੀ ਜੇ ਕਰਦਾ ਵਾ ਤੇ। ਜੇ ਨਾ ਕਰੋ ਤਾਂ ਵੀ ਤੁਸੀਂ ਆਂਦੇ ਵੀ ਕੀਤਾ ਨਹੀਂ, ਜੇ ਕਰਦਾ ਤਾਂ ਵੀ ਤੁਹਾਨੂੰ ਖਿਆਈ ਹੈ।
ਤੇ ਫਿਰ ਕੀ ਹੋ ਗਿਆ ਜੇ ਕਰਤਾ ਉਹਨੂੰ?
ਐਵੇਂ ਹੀ ਬਸ ਬਿਨਾਂ ਵਜ੍ਹਾ ਹੀ ਪਤਾ ਨੀ ਕਿਹੜੀਆਂ ਕਿਹੜੀਆਂ ਗੱਲਾਂ ਸੁਣਾ ਕੇ ਗਏ ਤੇਰੇ ਪੇਕੇ ਆਊਂ ਆ, ਤੂੰ ਉੱਥੇ ਪੈਸੇ ਦੇ ਦਿੰਦੀ ਆ, ਤੂੰ ਇਦਾਂ ਕਰਦੀ ਉਦਾਂ ਕਰਦੀ ਆ।
ਉਹ ਕਰਨੇ ਫੋਨ ਕੀਤਾ ਹੋਣਾ ਨਾ ਪੈਸਿਆਂ ਵੱਲੋਂ, ਤਾਂ ਭੁੜਕ ਉੱਠੀ ਹੋਣੀ ਆ।
ਨਹੀਂ ਆਂਦੀ ਵੀ ਫੋਨ ਕੀਤਾ ਕਿਉਂ ਉਹਨੂੰ? ਤਾਂ ਹੁਣ ਤੁਸੀਂ ਵੀ ਮੇਰੀ ਗੱਲ ਸੁਣ ਲਓ, ਤੁਸੀਂ ਉਹਨੂੰ ਫੋਨ ਕਰਨਾ ਹੀ ਨਹੀਂ ਹੈ। ਅਸੀਂ ਭਾਵੇਂ ਜਿੱਦਾਂ ਮਰਜ਼ੀ ਆਪਣਾ ਟਾਈਮ ਕੱਢੀਏ, ਨਾ ਹੀ ਮੰਗਣੇ ਇਹਨਾਂ ਕੋਲ, ਨਾ ਹੀ ਮੰਗਣੇ ਮੁੰਡੇ ਕੋਲ, ਠੀਕ ਵਾ ਨਾ?
ਉਹ ਮੈਂ ਤੇ ਕੀਤਾ ਸੀ ਵੀ ਚੱਲ ਚੱਲ ਵੇਖ ਲੈ ਫਿਰ ਮਰਜ਼ੀ ਤੇਰੀ।
ਸਾਨੂੰ ਲੋੜ ਹੀ ਨਹੀਂ ਮੰਗਣ ਦੀ, ਕੋਈ ਗੱਲ ਨਹੀਂ। ਕੋਈ ਨਹੀਂ, ਜਦੋਂ ਇਹ ਵੀ ਕਿਤੇ ਮੰਜੇ ਮੁੰਜੇ ਤੇ ਪੈਣਗੇ ਨਾ, ਫੇਰ ਇਹਨਾਂ ਨੂੰ ਪਤਾ ਲੱਗਣਾ ਵਾ। ਹਾਲੇ ਰਾਤੇ ਕੋਲ ਸਾਰੀ ਉਮਰ ਖਰੇ ਮੈਂ ਏਦਾਂ ਹੀ ਰਹਿਣਾ ਵਾ।
ਉਹ ਮੈਂ ਤੇ ਡੈਡੀ ਗਾੜੀ ਹੱਥ ਪੱਲਾ ਜੋੜਨ ਡਿਆ ਸੀ ਵੀ ਚੱਲ ਉਹਨੇ ਕਹਿ ਹੀ ਦੇਣਾ ਵਾ, ਅੱਜ ਨਹੀਂ ਤੇ ਕੱਲ ਨੂੰ ਫੋਨ ਆ ਜਾਊਗਾ ਉਹਦਾ। ਤੇ ਚੱਲ ਕੋਈ ਗੱਲ ਨਹੀਂ, ਦੇ ਦਿਓ ਇੱਕ ਵਾਰੀ, ਵੀਹ ਹਜ਼ਾਰ ਕਿੰਨਾ ਕੁ ਹੁੰਦਾ ਵਾ ਕਿਤੇ। ਹੱਦ ਹੋਈ ਇਹਨਾਂ ਦੀ।
ਚਲੋ ਕੋਈ ਨਹੀਂ, ਉਹ ਵੀ ਦੇ ਦੇਣਗੇ, ਪਰ ਜਿੰਨੇ ਕੋ ਤੁਸੀਂ ਮੰਗਣ ਦੇ ਆ ਨਾ, ਇਹਨਾਂ ਨੇ ਨੀ ਤੁਹਾਨੂੰ ਦੇਣੇ। ਭੁੱਲ ਜਾਓ ਕਿ ਤੁਹਾਨੂੰ ਪੈਸੇ ਦੇ ਦੇਣਗੇ, ਤਰਲੇ ਕਢਾਉਂਦੇ ਆ।
ਉਹ ਚੱਲ ਕੋਈ ਗੱਲ ਨਹੀਂ, ਰਹਿਣ ਦਿੰਨੇ ਹੁਣ ਨਾ ਮੰਗਾਂਗੇ ਫਿਰ।
ਜਿੱਦਾਂ ਮੰਗਤਿਆਂ ਦੇ ਨਹੀਂ ਕਢਾਉਂਦੇ, ਮਗਰ ਮਗਰ ਤੁਰੇ ਫਿਰੋ ਵੀ ਬਸ ਦੇ ਤੇ ਚਾਹੇ ਨਾ ਦੇ ਤੇ, ਵਾਧੂ ਦੀ ਬੇਇੱਜ਼ਤੀ ਕਰਨ ਦੇ ਉਤੋਂ ਸਾਡੀ।
ਚੱਲ ਕੋਈ ਗੱਲ ਨਹੀਂ, ਮੰਮੀ ਨਾਲ ਮੈਂ ਕਰਨਾ ਵਾ ਗੱਲ ਵੀ ਤੂੰ ਕਾਹਲੀ ਲਾਉਣ ਡਈ ਆ ਫਿਰ ਪਿਛਲੇ।
ਤੇ ਕੋਈ ਨਹੀਂ, ਚਲੋ ਦੋ ਟਾਈਮ ਦੀ ਰੋਟੀ ਆ ਨਾ, ਉਹ ਤੇ ਆਪਾਂ ਖਾਈ ਜਾਣੀ ਆ, ਭੁੱਖੇ ਤੇ ਨਹੀਂ ਮਰ ਚੱਲੇ।
ਕੋਈ ਗੱਲ ਨਹੀਂ, ਮੈਂ ਕਰਨਾ ਵਾ ਗੱਲ ਉਹਨਾਂ ਨਾਲ, ਐਵੇਂ ਨਾ ਟੈਨਸ਼ਨ ਲਈ ਜਾ ਤੂੰ।
ਮੰਮੀ ਫਿਰ ਗੱਲਾਂ ਬੜੀਆਂ ਕਰਦੇ ਆ, ਫਿਰ ਖਿਝ ਆ ਜਾਂਦੀ ਵੀ ਕਿਉਂ ਇਦਾਂ ਬੋਲਦੇ ਆ।
ਉਹ ਮੰਮੀ ਨਾਲ ਵੀ ਕਰ ਲੈਨੇ ਆ ਗੱਲ।
ਗੱਲ ਤੁਸੀਂ ਕਿੱਥੋਂ ਕਰਨੀ ਆ, ਬਸ ਮੇਰੇ ਕੋਲ ਸੁਣ ਕੇ ਤੇ ਇੱਥੇ ਬੜੇ ਚੁੱਪ ਕਰ ਜਾਣਾ।
ਉਹ ਚੱਲ ਆ ਜਾ, ਰੋਟੀ ਪਾਣੀ ਤੇ ਲਿਆ ਯਾਰ, ਰੋਟੀ ਤੇ ਬੁਰਕੀ ਖਵਾਲ ਜਾ।
ਰੋਟੀ ਰਾਟੀ ਕੀ ਖਾਣੀ ਆ, ਰੋਟੀ ਤਾਂ ਉਦਾਂ ਹੀ ਖਵਾ ਦਿੰਦੇ ਆ ਤੇ ਲਿਆਉਣੀ ਆ ਰੋਟੀ ਵੀ, ਬਸ ਰੋਟੀ ਦਾ ਹੀ ਆ।
ਮੇਰੇ ਹਿਸਾਬ ਨਾਲ ਨਾ ਗੱਡੀ ਨੀ ਗਾ ਹੁਣ ਘਰ ਆਉਣੀ। ਪਹਿਲਾਂ ਇਹਨੇ ਜਿੱਦ ਕਰਕੇ ਮੰਗਾ ਲਈ, ਢਾਈ ਲੱਖ ਦਾ ਲੋਨ ਚੁਕਾਤਾ ਤੇ ਨਾ ਹੁਣ ਘਰ ਦੇ ਲੱਤ ਲਾਉਣ ਡਏ ਆ ਤੇ ਨਾ ਇਹਦੇ ਪਿਛਲੇ। ਮਾਤਾ ਨੂੰ ਫਿਰ ਸੱਚੀਆਂ ਸੁਣਾਉਣੀਆਂ।
ਹਾਏ ਹਾਏ, ਜਾਣਾ ਜੂਣਾ ਕੀ ਕਿਸੇ ਦੇ ਘਰ, ਠੰਡ ਹੀ ਬੜੀ ਆ, ਰਜਾਈ 'ਚ ਚੰਗੇ ਆ।
ਰਮਨ, ਤੂੰ ਕਿੱਥੋਂ ਆਈ ਆ?
ਮੈਂ ਕਿੱਧਰ ਆਉਣਾ ਵਾ, ਇੰਨੀ ਬਾਹਰ ਠੰਡ ਵਾ ਤੇ ਰਜਾਈ ਸੁੱਟੀ, ਰਜਾਈ 'ਚ ਘੜੀ ਲੰਮੇ ਪੈਂਦਾ। ਤੁਸੀਂ ਇੱਥੇ ਕੀ ਕਰਨ ਡਏ ਜੇ?
ਉਹ ਰਜਾਈ 'ਚ ਕੀ ਲੰਮੇ ਪੈਣਾ, ਮੈਂ ਤਾਂ ਇੱਥੇ ਬੈਠਾ ਸੀ, ਹਵੇਲੀਓਂ ਆਇਆ ਹਾਂ।
ਹਾਂ।
ਤੇ ਉਹ ਮੁੰਡਾ ਤੇਰਾ ਆਇਆ ਸੀ ਵੱਡਾ।
ਮੁੰਡਾ ਆਇਆ ਸੀ, ਕੀ ਆਂਦਾ ਵਾ?
ਕਹਿੰਦਾ ਵੀ ਡੈਡੀ ਤੁਸੀਂ ਪੈਸੇ ਦੇ ਦੇਣੇ ਥੋੜ੍ਹੇ ਜਿਹੇ। ਮੈਂ ਕਿਹਾ ਯਾਰ ਮੇਰੇ ਕੋਲ ਤੇ ਹੈ ਨਹੀਂ। ਇਹ ਕਰਨ ਨੇ ਨਹੀਂ ਤੁਹਾਨੂੰ ਫੋਨ ਕੀਤਾ? ਮੈਂ ਕਿਹਾ ਮੈਨੂੰ ਨਹੀਂ ਕਰਨ ਦਾ ਫੋਨ ਆਇਆ। ਇਹ ਉਹ ਕਹਿੰਦਾ ਵਾ ਵੀ ਲੱਖ ਰੁਪਈਆ ਭੇਜਿਆ ਵਾ। ਤੇ
ਕਹਿਣਾ ਸੀ ਆਪਣੇ ਦਾ ਤਾਂ ਕੁਛ ਬਣਿਆ ਨੀ, ਹੁਣ ਕਰਨ ਵੱਲ ਧਿਆਨ ਕਰ ਲਾ।
ਇਹ ਡੈਡੀ, ਉਹ ਕਹਿੰਦਾ ਸੀ ਡੈਡੀ ਕੋਲ ਲੈ ਲਿਓ। ਮੈਂ ਕਿਹਾ ਵੀ ਮੈਨੂੰ ਉਹਦਾ ਫੋਨ ਨਹੀਂ ਆਇਆ, ਜਿੰਨਾ ਚਿਰ ਮੈਨੂੰ ਉਹਦਾ ਫੋਨ ਨਹੀਂ ਨਾ ਆਉਂਦਾ, ਮੈਂ ਨਹੀਂ ਤੈਨੂੰ ਪੈਸਾ ਦੇਣਾ ਕੋਈ।
ਅੱਛਾ। ਫੇਰ?
ਚੱਲ ਗਿਆ ਫਿਰ। ਇਹ ਮੰਮੀ ਨੂੰ ਆਇਆ ਹੋਣਾ, ਮੰਮੀ ਨੇ ਨਹੀਂ ਗੱਲ ਕੀਤੀ। ਮੈਂ ਕਿਹਾ ਨਾ ਮੈਨੂੰ ਦੱਸਿਆ ਨਹੀਂ ਮੰਮੀ ਨੇ ਵੀ ਫੋਨ ਆਇਆ ਕਿ ਨਹੀਂ ਆਇਆ।
ਚਲ ਗਿਆ ਫਿਰ ਚੁੱਪ ਕਰਕੇ ਹੀ?
ਚੱਲ ਗਿਆ ਫਿਰ, ਕਹਿੰਦਾ ਚੱਲ ਮੰਮੀ ਨੂੰ ਪੁੱਛ ਕੇ ਦੱਸ ਦਿਓ। ਮੈਂ ਕਿਹਾ ਚੰਗਾ।
ਮੈਂ ਕੀ ਜਾਣਾ ਸੀਗਾ, ਉਹ ਕਹਿ ਨਹੀਂ ਡਈ ਉਦਣ ਵੀ ਉਹਦਾ ਮੁੰਡੇ ਨੇ ਜਾਣਾ ਵਾ ਕਰਨ ਕੋਲ।
ਆਹੋ।
ਉਹਨੇ ਮੈਨੂੰ ਫੋਨ ਕੀਤਾ ਸੀ ਵੀ ਆਣ ਕੇ ਭੈਣ ਜੀ ਮੇਰੀ ਗੱਲ ਸੁਣ ਜਿਓ, ਤੇ ਮੈਂ ਉੱਧਰ ਚਲ ਗਈ।
ਹਾਂ। ਅੱਛਾ।
ਉਹ ਡੈ ਵੀ ਮੈਨੂੰ ਸਮਾਨ ਸਮੂਨ ਮੁੰਡੇ ਦਾ ਵਿਖਾਲਣ ਵੀ ਆ ਆ ਭੈਣ ਜੀ ਲਿਆ ਵਾ, ਤੁਸੀਂ ਕਰਨ ਦਾ ਹੋਰ ਕੋਈ ਸਮਾਨ ਲਿਆ ਤੇ ਮੈਨੂੰ ਦੱਸ ਦਿਓ, ਮੈਂ ਲੈ ਆਵਾਂ।
ਅੱਛਾ।
ਤੇ ਮੈਂ ਕਿਹਾ ਇਹੋ ਕੁਝ ਹੀ ਹੁੰਦਾ ਵਾ, ਤੈਨੂੰ ਪਤਾ ਹੀ ਆ।
ਹਾਂ ਹਾਂ।
ਤੇ ਕਹਿਣ ਡੇ ਸੀ ਨਾਲੇ ਕਰਨ ਨੂੰ ਕਹਿ ਦਿਓ ਵੀ ਇਹਨੂੰ ਆਪਣੇ ਕੋਲ ਰੱਖ ਲੈ। ਤੇ ਮੈਂ ਕਿਹਾ ਉਹ ਤੇ ਮੈਂ ਉਹਨੂੰ ਕਹਿ ਤਾ ਵਾ, ਤੇ ਚੱਲ ਵਿਚਾਰੀ ਦੇ ਦਿਨ ਬਦਲ ਜਾਣਗੇ।
ਅੱਛਾ।
ਮੈਨੂੰ ਬੜਾ ਹੀ ਤਰਸ ਜਿਹਾ ਆਇਆ। ਆਂਦੀ ਭੈਣ ਜੀ ਦੁੱਧ ਵੇਚ ਵੇਚ ਕੇ ਕਿੰਨਾ ਕੁ ਚਿਰ ਗੁਜ਼ਾਰਾ ਕਰਨਾ ਵਾ, ਤੁਹਾਨੂੰ ਪਤਾ ਤੇ ਹੈ ਹੀ ਆ।
ਹੂੰ ਹੂੰ ਹੂੰ।
ਉੱਥੇ ਦਾ ਉੱਥੇ ਹੀ ਰਹਿੰਦਾ ਬੰਦਾ ਵਾਹੀ ਤੇ ਹੋਵੇ ਤੇ ਜਿੰਨਾ ਚਿਰ ਬਾਹਰੋਂ ਪੈਸਾ ਨਹੀਂ ਨਾ ਆਉਂਦਾ।
ਉਹ ਨਹੀਂ, ਬਾਹਰ ਦਾ ਪੈਸਾ ਨਹੀਂ ਰਲਦਾ ਨਾਲ।
ਤੇ ਮੈਂ ਕਿਹਾ ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ, ਕਰਨ ਨੂੰ ਮੈਂ ਕਿਹਾ ਵਾ, ਕਰਨ ਸਾਂਭੂਗਾ, ਕੋਲ ਰੱਖੂਗਾ, ਰੋਟੀ ਪਾਣੀ ਦਊਗਾ।
ਹਾਂ।
ਤੇ ਆਂਦੀ ਚੱਲ ਠੀਕ ਆ, ਤੁਸੀਂ ਮੈਨੂੰ ਇੰਨਾ ਕੁ ਹੌਸਲਾ ਦੇ ਦਿੱਤਾ, ਇੰਨੇ ਨਾਲ ਹੀ ਮੇਰੇ 'ਚ ਹਿੰਮਤ ਜਿਹੀ ਆ ਗਈ, ਨਹੀਂ ਤੇ ਮੈਨੂੰ ਇਹ ਵੀ ਮੁੰਡਾ ਕਿੱਥੇ ਜਾਊ ਪਰਦੇਸਾਂ ਦੇ ਵਿੱਚ।
ਚੱਲ ਕੋਈ ਨਾ, ਉਹਨੂੰ ਕਹਿਣਾ ਵੀ ਕਰਨ ਨੂੰ ਅਸੀਂ ਕੀਤਾ ਫੋਨ, ਉਹ ਕਹਿੰਦਾ ਮੈਂ ਕੋਈ ਸਾਂਭ ਲੂੰਗਾ।
ਆਹੋ ਮੈਂ ਕਿਹਾ ਸੀਗਾ, ਆਂਦੀ ਜੇ ਤੁਸੀਂ ਕੋਈ ਚੀਜ਼ ਘੱਲਣੀ ਆ ਤੇ ਦੱਸ ਦਿਓ।
ਅੱਛਾ। ਹੂੰ ਹੂੰ।
ਤੇ ਮੈਂ ਕਿਹਾ ਚੱਲ ਕਰਨ ਦਾ ਆਉਂਦਾ ਨਾ ਫੋਨ ਤੇ ਉਹਨੂੰ ਪੁੱਛ ਲੈਨੀ ਆ ਵੀ ਜੇ ਚਾਹੀਦੀ ਕੋਈ ਚੀਜ਼ ਤੇ ਦੱਸ ਦੇ, ਜ਼ਿਆਦਾ ਤਾਂ ਨਹੀਂ ਸਮਾਨ ਘੱਲਿਆ ਜਾਣਾ, ਚੱਲ ਇੱਕ ਅੱਧੀ ਚੀਜ਼ ਜੇ ਚਾਹੀਦੀ ਤੇ ਘਲਾ ਦਿੰਨੇ ਆ।
ਚੱਲ ਪੁੱਛ ਲਈ। ਚੱਲ ਏਦਾਂ ਹੀ ਕਰ ਲਾ।
ਹਨਾ, ਅਗਲੀ ਨੂੰ ਵੀ ਇਹ ਆ ਨਾ ਵੀ ਜੇ ਉਹਨੇ ਸਾਂਭਣਾ ਵਾ ਤੇ ਚੱਲ ਮੈਂ ਵੀ ਪੁੱਛ ਲੈਨੀ ਵੀ ਜੇ ਕੋਈ ਚੀਜ਼ ਚਾਹੀਦੀ ਤੇ ਲਿਆ ਦੋ ਤੇ ਲੈ ਜਾਊਗਾ ਨਾਲ।
ਹੂੰ। ਉਹ ਚੱਲ ਹੁੰਦਾ ਹੀ ਆ।
ਹਨਾ, ਤੇ ਚਲੋ ਅੰਦਰ ਜਾਈ ਚ ਬਹੁਤ, ਤੁਸੀਂ ਇੱਥੇ ਠੰਡ 'ਚ ਬੈਠੇ ਆਓਗਾ ਅੰਦਰ।
ਹੂੰ ਹੂੰ। ਤੇ ਮੇਰੀ ਗੱਲ ਸੁਣ, ਕਰਨ ਦਾ ਆਇਆ ਨਹੀਂ ਤੈਨੂੰ ਫੋਨ?
ਕਰਨ ਦਾ ਫੋਨ ਆਇਆ ਸੀ, ਕਰਨ ਨੇ ਮੈਨੂੰ ਦੱਸਿਆ ਸੀ ਵੀ ਇਹਦਾ ਫੋਨ ਆਇਆ ਵਾ।
ਹੂੰ। ਅੱਛਾ।
ਤੇ ਫਿਰ ਮੈਂ ਤਾਂ ਹੀ ਉਹਨਾਂ ਕੱਲ ਗਈ ਹਾਂ ਗੱਲ ਕਰਨ ਕੇ
ਕਿਹਦੇ ਨਾਲ?
ਰੁਪਿੰਦਰ ਨਾਲ। ਮੈਂ ਕਿਹਾ ਓਦਾਂ ਉਹਦਾ ਆਇਆ ਫੋਨ ਤੁਸੀਂ ਚੁੱਕਦੇ ਨਹੀਂ ਜੇ, ਤੇ ਹੁਣ ਤੁਸੀਂ ਉਹਨੂੰ ਫੋਨ ਕਰਨ ਡਏ ਜੇ, ਇਹਨੂੰ ਫਿਰ ਪਤਾ ਹੀ ਨਹੀਂ ਨਾ ਹੋਣਾ,
ਇਹਨੂੰ ਨਹੀਂ ਆ ਪਤਾ, ਨਾ ਉਹਨੇ ਦੱਸਿਆ।
ਤਾਂ ਕਰਕੇ ਹੀ। ਤੇ ਹੁਣ ਆਪੇ ਚਲ ਗਿਆ ਫਿਰ ਚੁੱਪ ਕਰਕੇ ਤੁਹਾਡੇ ਲਾਗੋਂ।
ਚੱਲ ਗਿਆ ਫਿਰ। ਮੈਂ ਕਿਹਾ ਹੁਣ ਮੈਨੂੰ ਤਾਂ ਪਤਾ ਹੀ ਨਹੀਂ ਆ ਵੀ।
ਉਹ ਤੁਹਾਡੇ ਕੋਲ ਕਿੱਦਾਂ ਆ ਗਿਆ? ਹਰਪਿੰਦਰ ਨਹੀਂ ਵੇਖਣ ਡਈ?
ਮੈਨੂੰ ਨਹੀਂ ਇਹ ਗੱਲ ਦਾ ਪਤਾ। ਅਸੀਂ ਡੇ ਇੱਥੇ ਪਿਓ ਪੁੱਤ ਗੱਲਾਂ ਕਰਨ, ਤੇ ਜਦੋਂ ਉਹਨੇ ਗੱਲਾਂ ਕਰਦਿਆਂ ਪਤਾ ਨਹੀਂ ਸੁਣ ਲਿਆ ਕਿ ਕੀ, ਫਿਰ ਇੱਥੋਂ ਆਣ ਕੇ ਤੇ ਇਹਨੂੰ ਕਹਿੰਦੀ ਵੀ ਇੱਧਰ ਆ, ਗੱਲ ਸੁਣੋ ਮੇਰੀ।
ਅੱਛਾ
ਆਵਾਜ਼ ਮਾਰ ਕੇ ਲੈ ਗਈ ਸੀ ਬਾਹਰ ਚੜ।
ਅੱਛਾ, ਹੁਣ ਦੱਸੂ ਨਾ ਸਾਰੀ ਗੱਲਬਾਤ ਇਹਨੂੰ, ਹੁਣ ਦੱਸੂਗੀ।
ਹਾਂ।
ਚੱਲ ਦੱਸਦੀ ਰਵੇ, ਉੱਠੋ ਗਾ ਚੱਲੀਏ ਅੰਦਰ, ਇੱਥੇ ਗੋਡੇ ਗੋਡੇ ਹਵਾ ਵਗਣ ਡਈ ਅੰਤਰੀ ਸੀਤ ਵੇਖੋ ਕਿੱਦਾਂ ਵਰਨ ਡਈ ਆ।
ਚਲੋ।
ਸਬਜ਼ੀ ਬਣ ਗਈ, ਚੰਗਾ ਹੋਇਆ ਤੜਕਾ ਲਾ ਕੇ ਗਈ।
ਮੰਮੀ ਕੀ ਡੇ ਕਰਨ?
ਕੁਛ ਨੀ ਪੁੱਤ, ਆਹ ਸਬਜ਼ੀ ਬਣਾਉਣ।
ਉਹ ਪਹਿਲਾਂ ਮੇਰੀ ਗੱਲ ਸੁਣੋ ਇੱਧਰ ਹੋ ਕੇ।
ਤੇਰੀ ਗੱਲ ਸੁਣਾ। ਹਾਂ
ਉਹ ਰੁਪਿੰਦਰ ਨਾਲ ਕੀ ਆਡਾ ਲਾ ਗਿਆ ਏ ਜੀ?
ਕੀ ਕਿਹਾ ਮੈਂ ਰੁਪਿੰਦਰ ਨੂੰ?
ਉਹ ਮੇਰੀ ਗੱਲ ਸੁਣੋ, ਗੱਲ ਤੇ ਤੁਹਾਡੀ ਸਾਡੇ ਨਾਲ ਵਾ, ਉਹਦੇ ਪਿਛਲਿਆਂ ਤੱਕ ਗੱਲ ਹੀ ਜਾਂਦੇ ਜੀ।
ਮੈਂ ਪਿਛਲਿਆਂ ਤੱਕ ਜਾਣਾ ਨਹੀਂਗਾ, ਤੇਰੀ ਤਨਖਾਹ ਪੇਕੇ ਪਚਾਈ ਜਾਣ ਡਈ ਤੇ ਕਰਨ ਨੂੰ ਵੱਡ ਵੱਡ ਖਾਣ ਡਏ ਜੇ, ਪੈਸੇ ਕਲਾ ਪੈਸੇ ਕਲਾ, ਹੱਦ ਹੋ ਗਈ ਤੁਹਾਡੇ ਵਾਲੀ।
ਉਹ ਕਰਨ ਨੂੰ ਤੇ ਮੈਂ ਫੋਨ ਕੀਤਾ, ਉਹਨੇ ਥੋੜਾ ਕੀਤਾ ਸੀ।
ਉਹ ਬਥੇਰੀ ਆ, ਉਹਨੇ ਮੈਨੂੰ ਸਭ ਕੁਝ ਦੱਸਿਆ ਵੀ ਮੰਮੀ ਦੋ ਵਾਰ ਮੈਂ ਫੋਨ ਕੀਤਾ, ਮੇਰਾ ਫੋਨ ਨਹੀਂ ਚੁੱਕਿਆ, ਅੱਜ ਤੁਹਾਨੂੰ ਲੋੜ ਪੈ ਗਈ ਤਾਂ ਅੱਜ ਤੁਸੀਂ ਫੋਨ ਕਰਤਾ।
ਉਹ ਚੱਲ ਹੋਣਾ ਵੀ ਗੁੱਸੇ ਤੇ ਤੂੰ ਉਹਨੂੰ ਹੁੰਦੀ, ਮਗਰ ਕੱਲ ਹੀ ਜਾਣ ਦੀ ਲੋੜ ਵਾ ਵੀ ਉਹਨਾਂ ਪੰਜੀ ਹਜ਼ਾਰ ਖੜਿਆ, ਉਹਨਾਂ ਤੀਹ ਹਜ਼ਾਰ ਖੜਿਆ।
ਮੈਂ ਸੱਚੀਆਂ ਗੱਲਾਂ ਕੀਤੀਆਂ, ਹਾਂ ਤੇਰੇ ਵਾਂਗੂ ਮਈ ਮਈ ਕਰਨਾ ਮੈਨੂੰ ਨਹੀਂ ਆਉਂਦਾ। ਸੁਣੀ ਨਾ ਮੇਰੀ ਗੱਲ, ਚਲਾਕ ਵੱਡਾ ਤੂੰ, ਪਿੱਛੇ ਤੱਕ ਕਿਉਂ ਗਈ?
ਓਏ ਉਹਨੇ ਵੀ ਫੋਨ ਤੁਹਾਨੂੰ ਕੀਤਾ ਵਾ ਵੀ ਚੱਲ ਵੀਹ ਹਜ਼ਾਰ ਰੁਪਈਆ ਦੇ ਦਿਓ।
ਸਾਡੇ ਕੋਲ ਹੈ ਨਹੀਂ ਪੈਸੇ, ਸਿੱਧੀ ਜਿਹੜੀ ਗੱਲ ਈ ਓ। ਜਿੱਦਣ ਨਾਲ ਜਾਣਾ ਸੀ ਉਦੋਂ ਤਾਂ ਤੇਰੇ ਕੱਪੜੇ ਲੁਕਾਉਂਦੀ ਫਿਰਦੀ ਸੀ ਵੀ ਮੈਂ ਨਾਲ ਨਹੀਂ ਜਾਣ ਦੇਣਾ, ਹੁਣ ਕਿੱਦਾਂ ਤੈਨੂੰ ਕਹਿੰਦੀ ਪੈਸੇ ਲੈ ਆ ਜਾ ਕੇ।
ਓਏ ਉਹ ਤੇ ਮਾਤਾ ਤੇਰੀ ਗੱਲ ਠੀਕ ਵਾ, ਪਰ ਇਹ ਆ ਵੀ ਚੱਲ ਪਿਛਲਿਆਂ ਨੂੰ ਨਾ।
ਖਲੋ ਜਾ ਖਲੋ ਜਾ ਖਲੋ ਜਾ।
ਓਏ ਉਹ ਤੇ ਮਾਤਾ ਤੇਰੀ ਗੱਲ ਠੀਕ ਆ, ਪਰ ਪਿਛਲਿਆਂ ਨੂੰ ਕੀ ਲੋੜ ਵਾ ਕਹਿਣ ਦੀ ਕੁਛ?
ਤੇ ਜਦੋਂ ਉੱਥੇ ਘਲਾਉਂਦੀ ਤਾਂ ਉਹਨਾਂ ਨੇ ਕਹਿਣਾ ਕਿਹਨੂੰ ਕਵਾਂ?
ਕੀ ਘਲਾਤਾ ਉੱਥੇ ਪੰਜੀ ਹਜ਼ਾਰ ਰੁਪਈਆ ਦੇਤਾ ਵਾ, ਕਾਖ ਦਾ ਕੀ ਆ?
ਤੇ ਤੇ ਮੰਗੋ ਫਿਰ ਉਹਨਾਂ ਕੋਲ, ਜਿਨ੍ਹਾਂ ਨੂੰ ਦਿੱਤੇ ਉਹਨਾਂ ਕੋਲ ਮੰਗੋ, ਜਦੋਂ ਸਾਨੂੰ ਲਿਆ ਕੇ ਫੜਾਏ ਨੀ ਤਾਂ ਸਾਡੇ ਕੋਲ ਕਾਹਦੇ ਮੰਗਣ ਡਏ ਜੇ?
ਉਹ ਵੀ ਤੁਹਾਡੇ ਵਰਗੇ ਹੀ ਆ, ਜਦੋਂ ਫੜਾਉਂਦਾ ਸੀ ਉਦੋਂ ਚੰਗਾ ਲੱਗਦਾ ਸੀ ਤੁਹਾਨੂੰ। ਮੈਂ ਦੋ ਢਾਈ ਸਾਲ ਤੁਹਾਨੂੰ ਦਿੱਤੇ ਹੀ ਆ ਪੈਸੇ।
ਉਹ ਜਾ ਤੈਨੂੰ ਸਿਖਾਲ ਕੇ ਤੇ ਦੇਣੇ ਨਹੀਂ ਸੀ, ਤੈਨੂੰ ਪੜਾਇਆ ਲਿਖਾਇਆ ਨਹੀਂ, ਤੈਨੂੰ ਨੌਕਰੀ ਤੇ ਨਹੀਂ ਲਵਾਇਆ, ਕਿੰਨੇ ਪੈਸੇ ਦੇ ਕੇ ਲਵਾਇਆ? ਉਹ ਤੇਰੇ ਪਿਓ ਨੇ ਲਾਏ ਤੇ ਤੂੰ ਲਾ ਲਏ ਸੀ?
ਉਹ ਜਾਓ ਗਾਂਹ ਯਾਰ।
ਉਦੋਂ ਉੱਧਰ ਜਾਣਾ ਸੀ ਨਾ ਉਸ ਪਿਓ ਵੱਲ ਵੀ ਦੇ ਪਿਓ ਮੈਨੂੰ ਪੈਸੇ, ਮੈਂ ਨੌਕਰੀ ਤੇ ਲੱਗਣਾ। ਉਦੋਂ ਇਹਦੇ ਕੰਨ ਖਾਨਾ ਵਾ ਆਨਾ ਵੀ ਮੈਂ ਚੜੀ ਜਾਣਾ ਕਿਸੇ ਬੰਨੇ ਜਿੰਨਾ ਚਿਰ ਮੈਨੂੰ ਕਿਤੇ ਨੌਕਰੀ ਨਾ ਮਿਲੀ। ਵੱਡੀ ਗੱਲ ਤਾਂ ਸਿਖਾਲ ਕੇ ਮੇਰੇ ਵੱਲ ਘੱਲ ਦਿੰਦੀ ਆ, ਮੰਮੀ ਏਦਾਂ ਆਂਦੀ ਆ, ਮੰਮੀ ਏਦਾਂ ਕਹਿੰਦੀ ਆ। ਜਾਂ ਮੈਂ ਕਹਿੰਦੀ ਓ ਜਿੱਥੇ ਜ਼ੋਰ ਲੱਗਦਾ ਲਾ ਲਾ, ਸੱਦ ਲਾ ਪਿਛਲਿਆਂ ਨੂੰ ਵੀ, ਨਾਲੇ ਤੁਹਾਡੀਆਂ ਦੋਵਾਂ ਜੀਆਂ ਦੀਆਂ ਕਰਤੂਤਾਂ ਦੱਸਾਂ ਉਹਨਾਂ ਨੂੰ ਮੈਂ ਪਿਆ ਕਿਉਂ ਕਰਦੇ ਜੀ। ਹਾਂ ਕਰਨ, ਕੀ ਹਾਲ ਆ ਪੁੱਤ? ਹਾਂ, ਮੈਂ ਵੀ ਠੀਕ ਠਾਕ, ਵਧੀਆ। ਕੁਛ ਨਹੀਂ, ਬੈਠੇ ਹਾਂ। ਤੂੰ ਠੀਕ ਠਾਕ ਆ? ਰੋਟੀ ਪਾਣੀ ਖਾਧਾ ਵਾ? ਅੱਛਾ ਅੱਛਾ, ਚੱਲ ਕੋਈ ਨਹੀਂ, ਵੰਡ ਵਰਤ ਕੇ ਕਰ ਲਿਆ ਕਰੋਗੇ, ਦੋ ਤਿੰਨ ਜਾਣੇ ਹੈਗੇ ਜੇ ਤੁਸੀਂ ਕਮਰੇ 'ਚ। ਕਰਨਾ ਕੀ ਆ ਵੀ ਉਹ ਤੇਰੀ ਚਾਚੀ ਵੱਲ ਗਈ ਹਾਂ, ਉਹਨੇ ਮੈਨੂੰ ਫੋਨ ਕੀਤਾ ਸੀਗਾ। ਮੁੰਡੇ ਉਹਦੇ ਨੇ ਆਉਣਾ ਨਹੀਂ ਤੇਰੇ ਕੋਲ, ਤੇ ਮੈਨੂੰ ਸਮਾਨ ਸਮੂਨ ਵਿਖਾਲਣ ਡਈ ਸੀ, ਕਹਿੰਦੀ ਭੈਣ ਜੀ ਆ ਲਿਆ ਵਾ, ਜਦੋਂ ਕਰਨ ਗਿਆ ਸੀ ਤੁਸੀਂ ਕੀ ਕੀ ਲਿਆ ਸੀ ਮੈਨੂੰ ਦੱਸ ਦਿਓ, ਜੇ ਕੋਈ ਘੱਟ ਵਾ ਚੀਜ਼ ਤੇ ਮੈਂ ਲੈ ਆਉਣੀ ਆ। ਤੇ ਮੈਂ ਕਿਹਾ ਠੀਕ ਵਾ, ਜੇ ਕੋਈ ਚੀਜ਼ ਘੱਟ ਵੀ ਹੋਊ ਤਾਂ ਉੱਥੇ ਮੁੰਡਿਆਂ ਕੋਲ ਹੋਣੀ ਆ। ਤੇ ਨਾਲੇ ਪੁੱਤ ਉਹ ਕਹਿਣ ਡਈ ਸੀ ਵੀ ਜੇ ਕੋਈ ਚੀਜ਼ ਘੱਲਣੀ ਆ ਤੇ ਘੱਲ ਦੋ, ਥੋੜਾ ਜਿਹਾ ਹੈਗਾ ਵਾ ਵਜਨ ਇਹਦੇ ਕੋਲ ਘੱਟ, ਤੇ ਦੱਸ ਦੇ ਜੇ ਤੈਨੂੰ ਕੋਈ ਚੀਜ਼ ਚਾਹੀਦੀ ਆ ਤੇ ਮੈਂ ਘੱਲ ਦਿੰਨੀ ਆ। ਅੱਛਾ, ਬੈੱਡ ਸ਼ੀਟ ਚਾਹੀਦੀ ਕਰਨ? ਇੱਕ ਘੱਲਾਂ ਕਿ ਦੋ? ਚੱਲ ਦੋ ਘੱਲ ਦਿੰਨੀ ਆ, ਤੇ ਹੋਰ ਕੋਈ ਚੀਜ਼ ਦੱਸ ਦੇ ਆਪਣੀ। ਅੱਛਾ, ਦੋ ਲੋਅਰ। ਚੱਲ ਕੋਈ ਨਹੀਂ, ਦੁਕਾਨ ਤੇ ਜਾ ਕੇ ਤੇ ਫਿਰ ਕਰ ਦੂੰਗੀ ਤੈਨੂੰ ਫੋਨ ਤੇ ਦੱਸਦੀ ਜਿੱਦਾਂ ਦੇ ਲੈਣੇ ਹੋਣਗੇ। ਆਹੋ ਆਹੋ, ਹੋਈ ਹੀ ਗੱਲ ਮੇਰੇ ਨਾਲ, ਤੂੰ ਦੱਸਿਆ ਤਾਂ ਹੈਗਾ ਸੀ। ਪੁੱਤ ਮੈਂ ਪੈਸੇ ਉਹਨੂੰ ਕਿੱਥੋਂ ਦੇਣੇ ਆ? ਤੈਨੂੰ ਪਤਾ ਤਾਂ ਹੈ ਕਿੰਨੇ ਲਾ ਕੇ ਤੇਰੇ ਤੇ ਤੈਨੂੰ ਤੋਰਿਆ, ਤੇ ਹੁਣ ਘਰ ਨਹੀਂ ਕੋਈ ਚਾਹੀਦਾ? ਵੇਖਾਂ ਤੈਨੂੰ ਉਹ ਤੇ ਬੜਾ ਤਰਸ ਆਉਂਦਾ ਵਾ, ਭਾਜੀ ਆ ਭਾਜੀ ਆ, ਤੈਨੂੰ ਉਹ ਦਿਨ ਭੁੱਲ ਗਏ ਆ ਜਿੱਦਣ ਤੇਰੇ ਨਾਲ ਨਹੀਂ ਜਾਣ ਦਿੰਦੀ ਹੁੰਦੀ, ਗੱਡੀ 'ਚੋਂ ਚਾਬੀ ਕੱਢ ਲਈ ਉਦੋਂ ਨਹੀਂ ਭਾਜੀ? ਉਹਨੇ ਤਾਂ ਤੇਰਾ ਇੱਕ ਵਾਰ ਨਾ ਸੋਚਿਆ ਵੀ ਮੇਰਾ ਨਿੱਕਾ ਭਰਾ ਵਾ। ਤੇਰੇ ਤੇ ਚੜ੍ਹਾਈ ਕਰਦੀ ਰਹੀ ਵੀ ਦੋਵੇਂ ਭਰਾ ਵੱਖੋ ਵੱਖ ਹੋ ਜਾਣ। ਮੈਂ ਨਹੀਂ ਦੇਣਾ ਪੈਸਾ ਕੋਈ ਵੀ। ਤੈਨੂੰ ਅਜੇ ਵੀ ਤਰਸ ਆਈ ਜਾਂਦਾ ਇੱਥੇ ਬੈਠੇ ਨੂੰ ਵੀ। ਤੂੰ ਇੱਥੇ ਕਮਾਈ ਕਰਨ ਡਿਆ, ਉਹ ਆਪਣੀ ਕਰਨ ਡਿਆ, ਹੋਰ ਸਾਡੇ ਤੇ ਤਾਂ ਕੋਈ ਖਰਚਾ ਨਹੀਂ ਕਰਨ ਡਿਆ, ਤੇ ਇਹਨਾਂ ਦੋਵਾਂ ਜੀਆਂ ਦਾ ਟਾਈਮ ਹੀ ਨਹੀਂ ਲੰਘਦਾ। ਪਿਓ ਤੇਰਾ ਨਹੀਂ ਮੰਨਦਾ, ਆਂਦਾ ਮੇਰੇ ਕੋਲ ਹੈ ਨਹੀਂ ਪੈਸੇ, ਜਿੰਨੇ ਹੈਗੇ ਸੀ ਮੈਂ ਤੁਹਾਡੇ ਦੋਵਾਂ ਜਾਣਿਆਂ ਤੇ ਲਾ ਤੇ, ਹੁਣ ਮੇਰੇ ਹੱਥ ਪੱਲੇ ਵੀ ਕੁਝ ਚਾਹੀਦਾ ਨਾ। ਤੂੰ ਬਾਹਰ ਵਾਂ, ਇਹ ਇੱਥੇ ਆ, ਜਿੰਨਾ ਕੁ ਅੱਜ ਸਾਨੂੰ ਪੁੱਛਣ ਡਿਆ ਇੰਨਾ ਕੁ ਕੱਲ ਨੂੰ ਪੁੱਛਣਾ ਵਾ ਨਾ ਇਹਨੇ। ਤੇ ਜੇ ਸਾਡੇ ਕੋਲ ਕੁਝ ਹੋਊਗਾ ਤਾਂ ਸਾਨੂੰ ਰੋਟੀ ਦਓਗੇ, ਨਹੀਂ ਤਾਂ ਸਾਨੂੰ ਕਿਹਨੇ ਪੁੱਛਣਾ ਵਾ?
ਚੱਲ ਕੋਈ ਨਹੀਂ, ਵੇਖ ਲੈਨੀ ਆ। ਚੰਗਾ, ਘੱਲ ਦਿੰਨੀ ਸਮਾਨ। ਠੀਕ ਆ ਪੁੱਤ। ਇਹਦੇ ਨਾਲੋਂ ਨਿੱਕਾ ਹੀ ਤਾਂ ਅਜੇ ਵੀ ਕਰੀ ਜਾਣ ਡਿਆ, ਕੋਈ ਨਹੀਂ ਮੰਮੀ, ਵੱਡਾ ਭਰਾ ਵਾ ਮੇਰਾ, ਦੇ ਦੋ ਦੇ ਦੋ। ਪਰ ਇਹਨੂੰ ਵੱਡੇ ਨੂੰ ਤਾਂ ਮਾਸਾ ਜਿੰਨੀ ਸ਼ਰਮ ਨਹੀਂ ਨਾ ਆਈ ਵੀ ਮੈਂ ਪਿਓਾਂ ਦੇ ਥਾਂ ਵੀ ਆ ਤੇ ਭਰਾਵਾਂ ਦੇ ਥਾਂ ਵੀ ਆ ਨਾ।
ਰੁਪਿੰਦਰ, ਹੁਣ ਕੀ ਕਰੀਏ, ਕਿਸੇ ਬੰਨੇ ਹੱਥ ਨਹੀਂ ਅਣ ਡਿਆ।
ਮੇਰੀ ਗੱਲ ਸੁਣੋ ਹਾਂ, ਜੇ ਨਹੀਂ ਨਾ ਕੋਈ ਹੱਲ ਹੋਣ ਦਿਆ ਤੇ ਫਿਰ ਇੱਕੋ ਹੀ ਕੰਮ ਆ, ਫਿਰ ਹੋਰ ਕੀ ਕਰਨਾ ਵਾ?
ਹੂੰ।
ਮੇਰੇ ਦਿਮਾਗ 'ਚ ਗੱਲ ਜੀ ਤੇ ਆਉਂਦੀ, ਪਤਾ ਨਹੀਂ ਵੀ ਹੁਣ ਆਪਣਾ ਉਹ ਵਾਲਾ ਡਿਸੀਜਨ ਚੰਗਾ ਵਾ ਕਿ ਨਹੀਂ ਚੰਗਾ, ਹੁਣ ਇੰਨਾ ਨਹੀਂ ਜੇ ਪਤਾ। ਮੈਂ ਬਸ ਤੁਹਾਨੂੰ ਦੱਸ ਦਿੰਨੀ ਆ।
ਦੱਸ ਤੇ ਦੇ।
ਗੱਲ ਇਦਾਂ ਸੀ ਵੀ ਮੇਰਾ ਇਰਾਦਾ ਸੀ ਵੀ ਜਿਹੜੀ ਹੁਣ ਆਪਣੇ ਵੰਡੇ ਦੀ ਪੈਲੀ ਨਹੀਂ ਆ ਥੋੜੀ ਜੀ, ਉਹ ਮੇਰਾ ਇਰਾਦਾ ਸੀ ਵੀ ਤੁਸੀਂ ਨਹੀਂ ਤੇ ਦੇ ਦਿੰਦੇ।
ਹੂੰ। ਉਹ ਤੇਰਾ ਦਿਮਾਗ ਖਰਾਬ ਹੋ ਗਿਆ। ਉਹ ਵੇਚ ਕੇ ਤੇ ਮੁੜ ਕੇ ਕਿੱਥੇ ਜਾਣਾ ਸੀ? ਉਹਦੇ ਸਹਾਰੇ ਤੇ ਬੈਠੇ ਆ ਇੱਥੇ ਅਸੀਂ।
ਮੈਂ ਤੁਹਾਨੂੰ ਸਲਾਹ ਹੀ ਦਿੱਤੀ ਆ, ਜੇ ਤੁਹਾਨੂੰ ਸਹੀ ਲੱਗਦਾ ਵਾ ਤੇ ਵੇਖ ਲਓ, ਜੇ ਨਹੀਂ ਸਹੀ ਲੱਗਦਾ ਤਾਂ ਤਾਂ ਵੀ ਕੋਈ ਗੱਲ ਨਹੀਂ ਆ।
ਓਏ ਉਹ ਗੱਲ ਤੇ ਇਹ ਆ ਵੀ ਜੇ ਉਹਨੂੰ ਵੇਚ ਵੀ ਦਿੱਤੀ, ਵਿਕ ਵੀ ਜਾਣੀ ਆ ਉਹ। ਠੀਕ ਆ, ਲਾਗੇ ਉਹ ਮਿੰਟੂ ਹੋਣਾ ਦੀ ਪੈਲੀ ਲੱਗਦੀ ਆ, ਉਹਨਾਂ ਦੇ ਭੱਜ ਕੇ ਪੈਣਾ ਵਾ।
ਅੱਛਾ।
ਜੇ ਅਸੀਂ ਥੱਲੜੀ ਵੀ ਦਿੱਤੀ ਨਾ, ਜਿਹ 'ਚ ਪਾਣੀ ਮਾੜਾ ਮੋਟਾ ਖਲੋਤਾ ਰਹਿੰਦਾ ਵਾ, ਉਹਨਾਂ ਉਹ ਵੀ ਲੈ ਲੈਣੀ ਆ, ਮਿੱਟੀ ਮੁੱਟੀ ਪਾ ਕੇ ਉੱਚੀ ਕਰ ਲੈਣੀ ਉਹਨਾਂ ਨੇ। ਪਰ ਗੱਲ ਤੇ ਇਹ ਆ ਵੀ ਜਿਹੜੀ ਹੁਣ ਫਸਲ ਨਿਕਲਦੀ ਉੱਥੋਂ, ਉਹ ਤੇ ਫਿਰ ਜਾਂਦੀ ਰਹਿਣੀ ਆ ਨਾ, ਪੈਸੇ ਤੇ ਫੇਰ ਅਸੀਂ ਖਾ ਲੈਣੇ ਆ।
ਆਹੋ, ਪਰ ਹੈ ਤਾਂ ਸਹੀ ਆ ਤੇ ਪਰ ਹੁਣ ਕੀ ਕਰੀਏ, ਹੁਣ ਜੇ ਨਹੀਂ ਕਿਤੇ ਨਾ ਕਿਤੇ ਨਹੁੰ ਅੜਨ ਦਿਆ, ਫਿਰ ਕੁਛ ਨਾ ਕੁਛ ਤੇ ਹੱਲ ਕਰਨਾ ਹੀ ਪੈਣਾ ਵਾ।
ਤੇ ਜਾਂ ਫਿਰ ਇਦਾਂ ਕਰਨੇ ਆ, ਉਹ ਥੱਲੜਾ ਹੀ ਦੇ ਦਿੰਦੇ ਆ ਉਹਨੂੰ ਤੇ ਉੱਪਰਲੇ ਰੱਖ ਲੈਂਦੇ ਆ।
ਇਦਾਂ ਹੀ ਕਰ ਲਓ, ਇਦਾਂ ਹੀ ਕਰ ਲਓ, ਉਹ ਦੇ ਦਿਓ ਨਾ ਤੇ ਉਹਦੇ ਵਿੱਚ ਕੁਛ ਹੋਣਾ ਹੀ ਆ ਯਾਰ।
ਹੂੰ। ਨਹੀਂ, ਇਹਨਾਂ ਨੂੰ ਪੁੱਛਾਂ। ਨਹੀਂ, ਉਹ ਚ ਹੁੰਦਾ ਤੇ ਕੱਖ ਵੀ ਨਹੀਂ ਆ।
ਕਣਕ ਕੁਣਕ ਤੇ ਮੈਨੂੰ ਜਾਪਦਾ ਕਹਿੰਦੇ ਵੀ ਕੁਛ ਨਿਕਲੂਗਾ ਇਹਦੇ ਵਿੱਚ, ਘਰ ਜੋਗੀ ਵੀ ਨੀ ਨਿਕਲਦੀ।
ਆ ਝੋਨਾ ਹੀ ਨਿਕਲਦਾ ਵਾ ਤੇ ਕਣਕ ਕੁਣਕ ਤੇ ਇਦਾਂ ਦੀ ਨਿਕਲਦੀ ਆ ਪੰਜ ਛੇ ਕੁਇੰਟਲ ਹੀ ਉਹ ਚੋਂ।
ਇਦਾਂ ਕਰੋ ਵੀ ਉਹ ਨਹੀਂ ਤੇ ਦੇ ਦਿਓ, ਤੇ ਜਿਹੜੀ ਉੱਪਰਲੀ ਆ ਉਹ ਰੱਖ ਲੈਨੇ ਆ, ਉਹ ਚੋਂ ਨਾਲੇ ਤੇ ਨਿਕਲ ਆਇਆ ਕਰੂਗੀ ਫਸਲ ਤੇ ਨਾ।
ਨਹੀਂ ਨਹੀਂ, ਮੈਂ ਹੁਣ ਪੁੱਛਾਂ ਉਹਨੂੰ ਮਿੰਟੂ ਹੁਣਾਂ ਨੂੰ ਕਿ ਜਾਂ ਇਹਨਾਂ ਨੂੰ ਪੁੱਛਾਂ? ਇਹਨਾਂ ਨੂੰ ਰਹਿਣ ਹੀ ਦਿੰਦੇ ਆ ਯਾਰ, ਇਹ ਕਿਹੜੇ ਸਾਡੇ ਆਖੇ ਲੱਗਦੇ ਅੱਗੇ।
ਤੁਸੀਂ ਆਖੇ ਕੀ ਲੱਗਣਾ, ਇਹਨਾਂ ਨੇ ਫੇਰ ਕੋਈ ਨਾ ਕੋਈ ਪੁੱਠੀ ਸਲਾਹ ਦੇਣੀ ਇਹਨਾਂ ਨੇ।
ਮੈਂ ਗਿਆ ਸੀ ਮੰਮੀ ਵੱਲ ਵੀ, ਉਹਦੀ ਵੀ ਚੰਗੀ ਲਾਫਾ ਕਰਕੇ ਆਇਆ।
ਅੱਛਾ।
ਮੈਂ ਕਿਹਾ ਵੀ ਤੂੰ ਲੜਾਈ ਤੇ ਤੁਹਾਡੀ ਸਾਡੇ ਨਾਲ ਵਾ, ਤੇ ਤੁਸੀਂ ਪਿਛਲਿਆਂ ਤੱਕ ਕੱਲ ਹੀ ਜਾਂਦੇ।
ਆਹੋ,
ਤੇ ਫਿਰ ਉਹ ਐਵੇਂ ਬੋਲੀ ਜਾਂਦੀ ਸੀ ਗਾੜੀਆਂ ਤੇ ਮੈਂ ਆ ਗਿਆ ਫਿਰ ਉੱਥੋਂ।
ਇਦਾਂ ਹੀ ਕਰਦੇ ਆ, ਫਿਰ ਬੋਲਣ ਲੱਗੇ ਵੇਖਣਾ ਨਹੀਂ ਆ, ਜੋ ਮੂੰਹ ਚ ਆਇਆ ਬਸ ਬੋਲੀ ਜਾਣਾ। ਇਹਨਾਂ ਬੰਦੇ ਨੂੰ ਸੋਚਣਾ ਚਾਹੀਦਾ ਫਿਰ ਵੀ ਸਾਡੇ ਘਰ ਦੇ ਜੀ ਆ, ਪਰ ਇਹਨਾਂ ਤਾਂ ਸੋਚਣਾ ਹੀ ਨਹੀਂ ਉਹਨਾਂ ਨੇ। ਤੇ ਬਾਕੀ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਉਹਨਾਂ ਨੇ ਸਲਾਹ ਕਰ ਲਿਓ ਬਾਹਰ ਭਲਾ ਵੀ ਮਤਲਬ ਕੀ ਕਹਿੰਦੇ ਆ, ਜੇ ਸਹੀ ਲੱਗੂਗਾ ਤੇ ਫਿਰ ਉਹ ਥੱਲੇ ਵਾਲਾ ਜਿਹੜਾ ਵਾ ਉਹ ਦੇ
ਉਹ ਆਹੋ, ਪਰ ਹੈ ਨਹੀਂ ਨਾ ਹਟਦੇ। ਤੇ ਕੋਈ ਗੱਲ ਨਹੀਂ, ਮੈਂ ਫੋਨ ਕਰ ਲੈਣਾ ਉਹਨੂੰ।
ਆ ਤੇ ਉਹ ਚੱਲ ਦੇ ਛੜਿਓ, ਤੇ ਆਪਣੇ ਚੱਲ ਇੱਧਰੋਂ ਸਾਰੇ ਖਰਚੇ ਖੁਰਚੇ ਨਿਕਲ ਵੀ ਜਾਣਗੇ ਜਿਹੜੇ ਨਿਕਲਣ ਵਾਲੇ ਆ, ਤਾਂ ਆਪਣਾ ਟਾਈਮ ਸਰ ਜੂਗਾ, ਹੋਰ ਕੀ ਆ।
ਹੂੰ। ਹੂੰ। ਚੱਲ ਤੂੰ ਕਰ ਕੰਮ ਧੰਦਾ ਤੇ ਮੈਂ ਫੋਨ ਤੇ ਗੱਲ ਕਰਕੇ ਤੈਨੂੰ ਮੈਂ ਦੱਸਦਾ ਕੀ ਕਹਿੰਦਾ।
ਚੱਲ ਵੇਖ ਲਓ ਕਰਕੇ,
ਆਹੋ, ਇਹਨਾਂ ਨੂੰ ਪੁੱਛਣਾ ਹੀ ਨਹੀਂ ਗਾ, ਇਹਨਾਂ ਨੂੰ ਉਦਾਂ ਨਹੀਂ ਪਤਾ ਲੱਗਣਾ ਜਦੋਂ ਉਹਨਾਂ ਨੇ ਵਾਹੀ।
ਚੱਲ ਕਰ ਲਓ ਫਿਰ ਕੋਈ ਨੀ।
ਆਹ।
ਰਮਨ, ਤੂੰ ਕਹਿੰਦੀ ਸ਼ਹਿਰ ਜਾਣਾ, ਫਿਰ ਚਲੀਏ?
ਸ਼ਹਿਰ ਕੀ ਜਾਣਾ ਵਾ?
ਹਾਂ।
ਆ ਬੈੱਡ ਸ਼ੀਟਾਂ ਮੈਂ ਲਈਆਂ ਸੀ, ਆ ਵੇਖੋ ਘਰ ਵਾਸਤੇ, ਗਰਮੀ ਉਹ ਕਹਿੰਦਾ ਵੀ ਘਲਾਇਓ ਤਾਂ ਆਹ ਦੋ ਨਵੀਆਂ ਹੀ ਆਹੋ ਹੀ ਨਾ ਘਲਾਣਾ।
ਅੱਛਾ। ਚੱਲ ਇਹੋ ਭੇਜ ਦੇ।
ਹੈਨਾ?
ਹੋਰ ਕੀ ਕਹਿੰਦਾ ਸੀ?
ਹੋਰ ਆਂਦਾ ਸੀ ਵੀ ਲੋਅਰ ਘੱਲ ਦਿਓ ਤੇ ਲੋਅਰ ਵੀ ਆਹ ਵੇਖੋ ਨੇ ਲਏ ਸੀਗੇ ਤੇ ਭਾਰ ਉਹਦੇ ਕੋ ਹੋ ਗਿਆ ਸੀ ਜ਼ਿਆਦਾ, ਇਹ ਉਦੋਂ ਦਾ ਪਿਆ ਵਾ।
ਹਾਂ। ਅੱਛਾ। ਚੱਲ ਇਹੋ ਭੇਜ ਦੇ ਫਿਰ।
ਤੇ ਇੱਕ ਮੇਰੇ ਹਿਸਾਬ ਨਾਲ ਹੋਰ ਪਿਆ ਵਾ, ਉਹ ਵੇਖ ਦਿੰਨੀ ਆ ਤੇ ਪਾ ਦਿੰਨੀ ਤੁਹਾਨੂੰ ਸਮਾਨ ਤੇ ਜਾਓ ਫੜਾਓ ਹੁਣ ਤੁਸੀਂ।
ਚੱਲ ਏਦਾਂ ਕਰ ਲਾ।
ਮੈਂ ਨਾ ਪਾਦਾ ਤੁਹਾਨੂੰ, ਜਾਓ ਫੜਾਓ।
ਖਾਣ ਵਾਲੀ ਚੀਜ਼ ਤੇ ਨਹੀਂ ਮੰਗਦਾ ਕੋਈ?
ਖਾਣ ਵਾਲੀ ਚੀਜ਼ ਕੀ ਘੱਲਾਂਗੇ, ਰਾਹ ਵਿੱਚ ਕੋਈ ਚੈੱਕ ਚੁੱਕ ਤੇ ਨਹੀਂ ਹੁੰਦਾ।
ਉਹ ਚੱਲ ਉਹਨੂੰ ਪੁੱਛ ਲੈਣਾ ਸੀ, ਮੈਂ ਤਾਂ ਤੈਨੂੰ ਹੀ ਪੁੱਛਿਆ ਵਾ, ਮੇਰੇ ਨਾਲ ਤਾਂ ਗੱਲ ਹੀ ਨਹੀਂ ਹੋਈ ਉਹਦੀ ਤੇ।
ਖਾਣ ਵੱਲੋਂ ਨਹੀਂ ਜੇ ਮੈਂ ਪੁੱਛਿਆ, ਤੇ ਆਹ ਸਮਾਨ ਉਹਨੇ ਮੈਨੂੰ ਦੱਸਿਆ ਤੇ ਆਹ ਤੇ ਮੈਂ ਘਰ ਹੈਗਾ ਸੀ ਤੇ ਮੈਂ ਕਿਹਾ ਚੱਲ ਇਹੋ ਦੇ ਦਿੰਨੇ ਆ।
ਚੱਲ ਇਹੋ ਭੇਜ ਦੇ ਫਿਰ। ਇਹ ਲਿਫਾਫੇ 'ਚ ਪਾਉਣਾ ਕਿ?
ਚੱਲ ਕੋਈ ਨਾ, ਇਹ ਪੰਜ ਦਿਨ ਹੈਗੇ ਹੀ ਆ ਜਾਣ ਵਿੱਚ, ਪੁੱਛ ਲੂ ਜੇ ਕੁਛ ਕਹੂ ਤੇ ਲਿਆ ਕੇ ਦੇ ਦਿਓ ਫਿਰ।
ਚੱਲ ਏਦਾਂ ਕਰ ਲਾ ਫਿਰ।
ਜੇ ਪੰਜੀਰੀ ਪੰਜਾਰੀ ਕਹੂ ਬਣਾ ਦਿੰਨੇ ਆ।
ਚੱਲ ਠੀਕ ਆ।
ਆਹ ਲਓ ਫੜੋ, ਤੇ ਉਹਨੂੰ ਕਿਹੋ ਵੀ ਹੁਣ ਚੇਤੇ ਨਾਲ ਲੈ ਜਾਵੇ, ਇਹ ਨਾ ਹੋਵੇ ਵੀ ਘਰੇ ਛੱਡ ਜੇ, ਇਹੋ ਸਮਾਨ ਉਹਨੇ ਮੰਗਿਆ ਵਾ।
ਚੱਲ ਕੋਈ ਨਹੀਂ, ਮੈਂ ਸਮਝਾਉਂਗਾ ਉਹਨੂੰ ਪੂਰਾ।
ਆਹੋ ਵੀ ਲੈ ਜੀ ਨਾਲ ਹੁਣ।
ਚੱਲ ਠੀਕ ਆ।